ਹੱਥ ਬੰਨ੍ਹ ਸ਼ਹਿਰ ਅਰਜ਼ੋਈ ਕਰਦੇ, ਸੇਵਕ ਹਾਂ ਪਾਤਸ਼ਾਹ ਜੀ ਤੇਰੇ ਦਰ ਦੇ, ਸੇਵਕ ਹਾਂ ਪਾਤਸ਼ਾਹ ਜੀ ਤੇਰੇ ਦਰ ਦੇ।
ਜਾਣ ਲੈਣਾ ਦਿਲ ਦੀ ਆਵਾਜ਼ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ।
ਹੱਥ ਬੰਨ੍ਹ ਸ਼ਹਿਰ ਅਰਜ਼ੋਈ ਕਰਦੇ, ਸੇਵਕ ਹਾਂ ਪਾਤਸ਼ਾਹ ਜੀ ਤੇਰੇ ਦਰ ਦੇ, ਸੇਵਕ ਹਾਂ ਪਾਤਸ਼ਾਹ ਜੀ ਤੇਰੇ ਦਰ ਦੇ।
ਜਾਣ ਲੈਣਾ ਦਿਲ ਦੀ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ।
ਤੁਸਾਂ ਬਿਨਾਂ ਹੋਰ ਨਾ ਸਹਾਰਾ ਦਿਸਦਾ, ਆਸਰਾ ਤਕਾਵਾਂ ਦੱਸੋ ਹੋਰ ਕਿਸ ਦਾ, ਆਸਰਾ ਤਕਾਵਾਂ ਦੱਸੋ ਹੋਰ ਕਿਸ ਦਾ।
ਤੁਸਾਂ ਹੀ ਸਵਾਰਨੇ ਨੇ ਕਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ।
ਝੋਲੀ ਅੱਡ ਤੁਸਾਂ ਦੇ ਦਵਾਰ ਹਾਂ ਖੜੇ, ਤੁਸਾਂ ਦਿੱਤੇ ਤਾਰ ਪਾਪੀ ਬਾਦਸ਼ਾਹ ਬੜੇ, ਤੁਸਾਂ ਦਿੱਤੇ ਤਾਰ ਪਾਪੀ ਬਾਦਸ਼ਾਹ ਬੜੇ।
ਝੋਲੀ ਪਾਉਣੀ ਰਹਿਮਤ ਖਰਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ।
ਆਇਆ ਹਾਂ ਦੁਆਰੇ ਤੇਰੇ ਲੈ ਕੇ ਸ਼ਰਧਾ, ਫੁੱਲ ਜੋ ਪ੍ਰੇਮ ਵਾਲੇ ਭੇਟਾ ਕਰਦਾ, ਫੁੱਲ ਜੋ ਪ੍ਰੇਮ ਵਾਲੇ ਭੇਟਾ ਕਰਦਾ।
ਮੈਂ ਨਾ ਜਾਣਾ ਰਸਮੋ ਰਿਵਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ।
ਮੇਰਾ ਦਿਲ ਤੁਸਾਂ ਦੀ ਗੁਜ਼ਾਰੇ ਆਰਤੀ, ਤਾਰ ਦਿਓ ਸੁਲੱਖਣੀ ਜਿਵੇਂ ਸੀ ਤਾਰਤੀ, ਤਾਰ ਦਿਓ ਸੁਲੱਖਣੀ ਜਿਵੇਂ ਸੀ ਤਾਰਤੀ।
ਉਵੇਂ ਹੀ ਸਾਨੂੰ ਤਾਰੋ ਆਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ।
ਮੈਂ ਹਾਂ ਦਾਤਾ ਨਿਰਾ ਔਗਣਾਂ ਦਾ ਭਰਿਆ, ਪਾਕ ਹੋ ਜੂ ਮੇਰ ਦਾ ਜਾਂ ਹੱਥ ਧਰਿਆ, ਪਾਕ ਹੋ ਜੂ ਮੇਰ ਦਾ ਜਾਂ ਹੱਥ ਧਰਿਆ।
ਰੱਖੇ ਤੂੰ ਨਿਮਾਣੇ ਸਿਰ ਤਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ।
ਨਿਸ ਚਾਹੇ ਹੋ ਦਲਬੀਰ ਗਿੱਲ ਦਾ, ਸ਼ਰਧਾ ਬਗੈਰ ਕੁਝ ਵੀ ਨਹੀਂ ਮਿਲਦਾ, ਸ਼ਰਧਾ ਬਗੈਰ ਕੁਝ ਵੀ ਨਹੀਂ ਮਿਲਦਾ।
ਰੱਖੇ ਦਲਵਿੰਦਰ ਵੀ ਨਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ,
ਰੱਖਣੀ ਨਿਮਾਣਿਆਂ ਦੀ ਪਾਤਸ਼ਾਹ।